ਬਾਬਾ ਸਾਹਿਬ ਜੀ, ਤੇਰੀ ਸੋਚ ਤੇ ਆਵਾਜ਼ ਦੋ, ਆਵਾਜ਼ ਦੋ। ਜੈ ਭੀਮ, ਜੈ ਭੀਮ।
ਜੈ ਭੀਮ, ਜੈ ਭਾਰਤ, ਜੈ ਮੂਲਰਾਜ। ਸਾਥੀਓ, ਮੈਂ ਚੰਚਲ ਸਿੰਘ, ਵਾਈਸ ਪ੍ਰੈਜ਼ੀਡੈਂਟ, ਬਹੁਜਨ ਮੁਕਤੀ ਪਾਰਟੀ ਪੰਜਾਬ। ਸਾਥੀਓ, ਕੱਲ ਜੋ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਜੋ ਮੰਦਭਾਗੀ ਘਟਨਾ ਵਾਪਰੀ ਅੰਮ੍ਰਿਤਸਰ ਦੇ ਵਿੱਚ, ਅਸੀਂ ਇਸ ਦੀ ਘੋਰ ਨਿੰਦਿਆ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੇ ਗਲਤ ਅਨਸਰ ਆ, ਇਹਨਾਂ ਦੇ ਉੱਤੇ ਜਿਹੜਾ ਵਾ ਦੇਸ਼ ਧਰੋਹ ਦਾ ਜਿਹੜਾ ਪਰਚਾ ਦਰਜ ਕੀਤਾ ਜਾਵੇ। ਔਰ ਅਸੀਂ ਜਿੰਨੇ ਵੀ ਸਾਡੇ ਆਪਸ਼ਟ ਵਿੰਗ, ਬਹੁਜਨ ਕ੍ਰਾਂਤੀ ਮੋਰਚਾ, ਭਾਰਤ ਮੁਕਤੀ ਮੋਰਚਾ ਔਰ ਬਾਮਸੇਫ, ਅਸੀਂ ਜਿਹੜਾ ਇੱਥੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਐਜੀਟੇਸ਼ਨ ਚੱਲ ਰਹੀ ਆ, ਅਸੀਂ ਉਸ ਦਾ ਸਮਰਥਨ ਕਰਦੇ ਹਾਂ ਔਰ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ ਵੀ ਇਹਨਾਂ ਗਲਤ ਅਨਸਰਾਂ ਉੱਤੇ ਜਿਹੜਾ ਵਾ ਉਹ ਪਰਚਾ ਜਿਹੜਾ ਵਾ ਦਰਜ ਕੀਤਾ ਜਾਵੇ ਔਰ ਜਿਹੜੀ ਅਸਲੀਅਤ ਜਿਹੜੀ ਆ ਉਹ ਪਬਲਿਕ ਦੇ ਵਿੱਚ ਜਿਹੜੀ ਆ ਉਹ ਸਾਹਮਣੇ ਲਿਆਂਦੀ ਜਾਵੇ। ਔਰ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਮੂਲਵਾਸੀ ਜੀ।
ਦੀ ਘਟਨਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
Myself Professor Rajkumar Bhagat, National President, Bhagat Mahasabha. ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਅੰਮ੍ਰਿਤਸਰ ਵਿਖੇ ਆਏ ਹਾਂ, ਜਿੱਥੇ ਕੱਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੋ ਬੁੱਤ ਦੀ ਬੜੀ ਅਨਾਦਰੀ ਹੋਈ ਹੈ ਔਰ ਬੇਅਦਬੀ ਦੇ ਕਾਰਨ ਸਮੁੱਚੇ ਦ- ਅ, ਦਲਿਤ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ ਔਰ ਭਗਤ ਮਹਾਸਭਾ ਇਸ ਘਟਨਾ ਦੀ ਪੁਰਜ਼ੋਰ ਨਿੰਦਾ ਕਰਦੀ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਇੱਕ ਐਸੀ ਸ਼ਖਸੀਅਤ ਨੇ ਜੋ ਸਰਵ ਮਾਨਨੀय ਨੇ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਜੋ ਲਿਖਿਆ ਔਰ ਸੰਵਿਧਾਨ ਸਾਰੇ ਸਮਾਜਾਂ ਨੂੰ ਇੱਕ ਇਕਜੁੱਟ ਕਰਕੇ ਪੂਰੇ ਦੇਸ਼ ਨੂੰ ਇੱਕ ਵਧੀਆ ਜਿਹੜੀ ਇੱਕ ਦਿੱਖ ਦਿੱਸੀ ਹੈ। ਲੇਕਿਨ ਕੁਝ ਜੋ ਮਨੂਵਾਦੀ ਸ਼ਕਤੀਆਂ ਜੋ ਦੇਸ਼ ਦੇ ਵਿੱਚ ਨਹੀਂ ਚਾਹੁੰਦੀਆਂ ਕਿ ਦੇਸ਼ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਨੂੰ ਅੱਗੇ ਵਧਿਆ ਜਾਏ ਔਰ ਰੋਜ਼ਮੱਰਾ ਕਿਤੇ ਨਾ ਕਿਤੇ ਪੂਰੇ ਦੇਸ਼ ਦੇ ਵਿੱਚ ਕਿਤੇ ਬੁੱਤ ਤੋੜੇ ਜਾ ਰਹੇ ਨੇ, ਕਿਤੇ ਉਹਨਾਂ ਦਾ ਅਨਾਦਰ ਕੀਤਾ ਜਾ ਰਿਹਾ, ਜੋ ਕਿ ਸਾਡੇ ਸਮਾਜ ਲਈ ਸਮਾਜ ਨੂੰ ਇਹ ਕਦੀ ਵੀ ਬਰਦਾਸ਼ਤ ਨਹੀਂ ਹੁੰਦਾ। ਮੈਂ ਸਮੁੱਚੇ ਅ, ਜੋ S C, S T, O B C, minorities ਜਿੰਨੇ ਵੀ ਸਾਡਾ ਸਮਾਜ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ, ਈਵਨ ਸਰਵ ਸਮਾਜ ਨੂੰ ਵੀ ਅਪੀਲ ਕਰਦਾ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਅੱਛੀ ਤਰੀਕੇ ਨਾਲ ਪੜ੍ਹੋ। ਬਾਬਾ ਸਾਹਿਬ ਅੰਬੇਡਕਰ ਕਿਸੇ ਵਿਸ਼ੇਸ਼ ਸਮਾਜ ਨਾਲ ਸੰਬੰਧਿਤ ਨਹੀਂ ਸਨ, ਉਹਨਾਂ ਨੇ ਸਮੁੱਚੇ ਸਮਾਜ ਲਈ ਕੰਮ ਕੀਤਾ, ਚਾਹੇ ਉਹ ਇਸਤਰੀ ਜਾਤੀ ਹੋਵੇ। ਅਗਰ ਦੇਸ਼ ਦੇ ਵਿੱਚ ਇਸਤਰੀ ਜਾਤੀ ਨੂੰ ਅਗਰ ਮਾਨ ਸਨਮਾਨ ਮਿਲਿਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੋ ਸੰਵਿਧਾਨ ਹੈ, ਉਹਦੇ ਤੋਂ ਮਿਲਿਆ। ਇੱਥੋਂ ਤੱਕ ਕਿ ਜੇ ਅਸੀਂ ਸ- ਸਾਰੇ ਸਮਾਜਾਂ ਦੀ ਗੱਲ ਕਰੀਏ, ਉਹਨਾਂ ਵਿੱਚ ਉਹਨਾਂ ਕਿਸੇ ਨਾਲ ਵੀ ਭੇਦਭਾਵ ਨਹੀਂ ਕੀਤਾ। ਔਰ ਅੱਜ ਇਸ ਅ, ਜੋ ਕਿ ਕੱਲ੍ਹ ਛੱਬੀ ਜਨਵਰੀ ਸੀ ਔਰ ਛੱਬੀ ਜਨਵਰੀ ਵਾਲੇ ਦਿਨ ਇਸ ਇਹ ਘਟਨਾ ਵਾਪਰਨਾ, ਜੋ ਕਿਉਂਕਿ ਉਸ ਦਿਨ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਜੋ ਸੀ, ਉਹ ਦੇਸ਼ ਵਿੱਚ ਲਾਗੂ ਹੋਇਆ ਸੀ ਔਰ ਉਹ ਸੰਵਿਧਾਨ ਨੂੰ ਇਸ ਤਰੀਕੇ ਦੇ ਨਾਲ, ਉਹਨਾਂ ਦੇ ਸੰਵਿਧਾਨ ਨਿਰਮਾਤਾ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੇ ਤੋੜ ਕ- ਕਰਨਾ, ਉਹਨਾਂ ਦੇ ਜੋ ਮੂਰਤੀ ਹੈ ਉਹਨਾਂ ਨੂੰ ਜਾ ਕੇ ਖੰਡਿਤ ਕਰਨਾ, ਔਰ ਉਹ ਵੀ ਬ- ਹਰਮੰਦਰ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਜੋ ਅ, ਮੂਰਤੀ ਲੱਗੀ ਹੈ, ਉੱਥੇ ਜਾ ਕੇ ਉਹਨਾਂ ਨੇ ਕੀਤਾ। ਔਰ ਇਹਦੇ ਪਿੱਛੇ ਇੱਕ ਮਨੂਵਾਦੀ ਸਾਜ਼ਿਸ਼ ਜ- ਜੋ ਹੈ, ਉਹਦਾ ਪਰਦਾਫਾਸ਼ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਸ ਅ, ਜੋ ਅ, ਸਾਡਾ ਇਹਨਾਂ ਨੇ ਸ਼- ਸ਼ੜਯੰਤਰ ਰਚਿਆ, ਉਹਦਾ ਪਰਦਾਫਾਸ਼ ਕੀਤਾ ਜਾਏ ਔਰ ਜਿੰਨੀਆਂ ਧਾਰਾਵਾਂ ਨੇ ਉਹਦੇ ਉੱਪਰ ਦੇਸ਼ ਧਰੋਹ ਦੀ ਧਾਰਾ ਜਿਹੜੀ ਉਹ ਲਗਾਈ ਜਾਏ, ਤਾਂ ਕਿ ਕੋਈ ਵਿਅਕਤੀ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਦਾ ਵਿਖੰਡਨ ਨਾ ਕਰ ਸਕੇ। ਇਹਨਾਂ ਸ਼ਬਦਾਂ ਦੇ ਨਾਲ ਜੈ ਕਬੀਰ, ਧੰਨ ਕਬੀਰ, ਜੈ ਭੀਮ, ਜੈ ਭਾਰਤ, ਜੈ- ਜੈ ਵਾਲਮੀਕ, ਜੈ ਅ, ਗੁਰੂਦੇਵ, ਜੈ ਮੂਲ ਮੂਲ ਨਿਵਾਸੀ। ਸਾਰਿਆਂ ਨੂੰ ਮੈਂ ਇਸ ਵਾਸਤੇ ਸ਼- ਸਾਰੇ ਸਮਾਜ ਨੂੰ ਇਹ ਵੀ ਅਪੀਲ ਕਰਦਾ ਕਿ ਸ਼ਾਂਤੀ ਬਣਾਈ ਰੱਖਣ। ਬਾਬਾ ਸਾਹਿਬ ਅੰਬੇਡਕਰ ਜੀ ਦਾ ਜੋ ਸੰਵਿਧਾਨ ਹੈ, ਉਹ ਇੰਨਾ ਕੁ ਜ਼ਿਆਦਾ ਸਕਸ਼ਮ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿਵਾ ਸਕਦਾ ਹੈ। ਇਹਨਾਂ ਸ਼ਬਦਾਂ ਨਾਲ ਜੈ ਭੀਮ, ਜੈ ਭਾਰਤ।